ਜਿਹੜੀ ਸਾਡੀ ਦੇਣੀ ਹੈ ਤੂੰ।
ਮੈਂ ਖਾਲਿਸਤਾਨੀ ਆ ਤੇ ਮੈਂ ਆਊਂਗਾ।
ਹੈਗਾ ਵਾ, ਆਹੋ ਹੈਗਾ ਹੀ ਹੋ। ਜਾ ਲਿਖਾ ਦੇ ਨਾਮ, ਲਿਖਾ ਦੇ ਨਾਮ, ਜਾ
ਚਲੋ ਕੋਈ ਨਹੀਂ, ਦੇਖ ਲਾਂਗਾ।
ਲਿਖਾ ਨਾਮ, ਜਾ ਲਿਖਾ ਦੇ, ਲਿਖਾ ਨਾਮ, ਤੂੰ ਦੇ ਦਰ- ਦਰਖਾਸਤ ਮੇਰੀ।
ਕੋਈ ਨਹੀਂ, ਦੇਖ।
ਤੂੰ ਤਾਂ ਤੇ ਚੜਦਾ ਇਹਨੇ ਤੈਨੂੰ ਸਗੋਂ ਸਵਰਾਮ ਨਾਲ ਗੱਲ ਕਰਨ ਡਿਆ ਤੇਰੇ ਨਾਲ ਅਸੀਂ।
ਮੈਂ ਵੀ ਰਮਾਨ ਨਾਲ ਕਰਿਆ ਕਰਾਂ।
ਤੈਨੂੰ ਨਾ ਕਿਸੇ ਨੇ ਤਲਖੀ ਚ ਬੋਲਿਆ, ਨਾ ਤੈਨੂੰ ਸਾਰੇ ਗਾਲ ਕੱਢੀ, ਨਾ ਕੁਛ। ਨਹੀਂ, ਹੁਣ ਮੈਂ ਤੈਨੂੰ ਉਹ ਗੱਲ ਕਹੀ ਆ ਨਾ। ਮੇਰੀ ਇੱਕ ਗੱਲ ਸੁਣ, ਤੈਨੂੰ ਸਵੇਰੇ ਪ- ਤੈਨੂੰ ਸਵੇਰੇ ਪਹਿਚਾਣ, ਮੇਰੀ ਸੁਣ ਗੱਲ, ਸਵੇਰੇ ਪਹਿਚਾਣ ਦੱਸੀ ਤੈਨੂੰ ਆਪਣੀ, ਹੁਣ ਤੈਨੂੰ ਉਹ ਗੱਲ ਕਹੀ ਆ। ਪਰ ਜੇ ਤੂੰ ਕਹਿਣ ਡਿਆ ਵਾ ਤੇ ਆਹੋ ਹੈਗਾ ਹੀ ਗੱਲ ਆਸਾਨੀ ਕਰ ਲੈ ਜੋ ਕਰਨਾ।
ਜੀ ਥ੍ਰੈਟ ਨਹੀਂ ਕਰਨਾ ਮੈਨੂੰ, ਸਮਝ ਗਏ ਨਾ?
ਥ੍ਰੈਟ ਕਾਹਦਾ ਕਰਨਾ ਮੈਂ? ਤਲਖੀ ਜਿਹੜੇ ਤੂੰ ਬੋਲਣ ਡਿਆ, ਥ੍ਰੈਟ ਵਾਲੀ ਕਿਹੜੀ ਗੱਲ ਵਾ? ਉੱਚੀ ਉੱਚੀ ਤੂੰ ਬੋਲਣ ਡਿਆ, ਥ੍ਰੈਟ ਵਾਲੀ ਕਿਹੜੀ ਗੱਲ ਵਾ ਇਹਦੇ ਚ ਹੈ?
ਤੁਸੀਂ ਤਾਂ
ਦਬਕੇ ਸਾਨੂੰ ਤੂੰ ਮਾਰਨ ਡਿਆ ਉੱਚੀ ਉੱਚੀ ਬੋਲ ਕੇ, ਇਹ ਚ ਕਿਹੜੀ ਥ੍ਰੈਟ? ਤੈਨੂੰ ਕਿਹੜੇ ਲਈ ਕੀਤਾ ਵਾ ਤੈਨੂੰ? ਜਾਂ ਦੇ ਦੇ ਜਾਂ ਤੇਰੇ ਗੱਲ ਕਰਨ ਥੋੜਾ ਤਲਖੀ ਚ ਨਾ ਸਾਡੇ ਨਾਲ ਗੱਲ ਕਰ।
ਤੁਸੀਂ ਆਪ ਹੀ ਕਰੇ ਤੇ ਮੈਂ ਤੁਹਾਨੂੰ ਇਹ ਕਿਹਾ ਵੀ ਚਾਰ ਪੰਜ ਬੰਦੇ ਆ ਜਾਓ।
ਹਾਂ,
ਪੰਜ ਚਾਰ ਬੰਦੇ ਆ ਜਾਓ ਮੇਰੇ ਕੋਲ ਤੇ ਮੈਂ ਤੁਹਾਨੂੰ ਦੱਸ ਦਿਆਂਗਾ ਵੀ ਆਹ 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 ਹੋਇਆ ਬਸ।
ਗੱਲ ਸੁਣ ਮੇਰੀ।
ਹਾਂਜੀ।
ਉਹ ਪਤਾ ਚੱਕਰ ਕੀ ਹੋਇਆ, ਤੈਨੂੰ ਸਮਝਾਉਂਦੇ ਆ ਪੰਜਾਬੀ 'ਚ, ਪੰਜਾਬੀ 'ਚ ਸੁਣੀ। ਤੈਨੂੰ ਪਤਾ ਮੇਰੇ ਭਰਾ ਦੀ ਘਰ ਦੀ ਦੀ ਡੈਥ ਹੋ ਗਈ, ਤੈਨੂੰ ਪਤਾ ਨਾ ਇਹ ਗੱਲ ਦਾ?
ਹਾਂਜੀ।
ਸੋਨੇ ਦੀ ਮਾਂ, ਮੇਰਾ ਭਤੀਜਾ ਸੋਨਾ, ਸਮਝਿਆ ਨਾ?
ਹਾਂਜੀ।
ਸੋਨਾ ਮੇਰਾ ਭਤੀਜਾ ਵਾ।
ਹਾਂਜੀ ਹਾਂਜੀ ਹਾਂਜੀ।
ਸਮਝ, ਧਿਆਨ ਨਾਲ ਸੁਣ ਗੱਲ, ਉਹਦੀ ਹੈਗੀ ਡੈਥ, ਠੀਕ ਆ? ਉਹਨੇ ਤੇਰਾ ਬਟਾਲੇ ਤੋਂ ਜੰਮੂ ਦਾ ਲਾਇਆ ਖੰਡ ਦਾ ਗੇੜਾ।
ਹਾਂਜੀ, ਤਿੰਨ ਲਾਏ ਦੇ ਫੇਰੇ ਮੇਰੇ।
ਸੁਣ ਮੇਰੀ ਗੱਲ, ਉਹ ਸੁਣ ਮੇਰੀ ਗੱਲ, ਜਿਹਦੇ ਪੈਸੇ ਨਹੀਂ ਮਿਲੇ ਆਪਾਂ ਤਾਂ ਉਹਦੀ ਗੱਲ ਕਰਨੀ ਆ, ਜਿਹਦੇ ਦੇਤੇ ਤਾਂ ਅਸੀਂ ਉਹਦੀ ਕਿਉਂ ਗੱਲ ਕਰੀਏ?
ਤਿੰਨ ਲਾਏ ਦੇ। ਹੂੰ ਹੂੰ।
ਆਪਾਂ ਐਵੇਂ ਰੌਲਾ ਪਾਈਏ ਵੀ ਜਿਹਦੇ ਤੂੰ ਦੇਤੇ ਉਹਦੀ ਕਿਉਂ ਗੱਲ ਕਰੀਏ ਅਸੀਂ?
ਹਾਂਜੀ।
ਸਾਨੂੰ ਰਹੀ ਬਿਪਤਾ, ਅਸੀਂ ਕਿਹਾ ਚੱਲ ਕੋਈ ਨਹੀਂ ਕੋਈ ਨਹੀਂ, ਮਹੀਨਾ ਦਸ ਦਿਨ ਤੇ ਬੰਦੇ ਦਾ ਇਦਾਂ ਨਿਕਲ ਜਾਂਦਾ, ਠੀਕ ਹੈ? ਧਿਆਨ ਨਾਲ ਸੁਣੀ ਗੱਲ ਆ।
ਭਾਜੀ, ਮੇਰੀ ਵੀ ਮੇਰੀ ਗੱਲ ਸੁਣ ਲਓ ਧਿਆਨ ਨਾਲ। ਤੁਸੀਂ ਪੰਜ ਚਾਰ ਬੰਦੇ ਆ ਜਾਓ ਸਵੇਰੇ, ਫਿਰ ਤਾਂ ਯੂਨੀਅਨ ਵਾਲੇ ਵੀ ਲਿਆਓ ਵੀ ਤੁਸੀਂ ਕਹਿੰਦੇ ਨਾ ਬਿਲਟੀ ਮੇਰੇ ਕੋਲ ਆ ਪਈ ਦੀ ਜੋ ਵੀ ਆ, ਮੈਂ ਕਦੀ ਅੱਜ ਤੱਕ ਬਿਲਟੀ ਲਈ ਨਹੀਂ ਕਿਸੇ ਕੋਲੋਂ ਵੀ। ਹੈਂ? ਤੇ ਤੁਸੀਂ ਨਾ ਸਵੇਰੇ
ਉਹ ਭਾ ਮੇਰਿਆ, ਅਸੀਂ ਪਚਾਸੀ ਸੰਨ ਦੇ ਟਰੱਕ ਚਲਾਉਂਦੇ ਆ, ਆਪਾਂ ਅੱਜ ਅੱਜ ਨਹੀਂ ਚਲਾਉਣ ਲੱਗੇ ਪਚਾਸੀ ਸੰਨ ਦੇ। ਕਿਤੋਂ ਮਰਜ਼ੀ ਕਿਤੋਂ ਮਰਜ਼ੀ ਪੁੱਛ, ਅੱਜ ਨਵਾਂ ਨਹੀਂ ਹੈ ਕੋਈ ਬੰਦਾ ਹੈ ਇਦਾਂ ਜਿਹੜਾ ਬੰਦਾ ਬੇ- ਪਹੁੰਚ ਤੋਂ ਬਿਨਾਂ ਹੀ ਪੈਸੇ ਦੇ ਦੇ? ਕੋਈ ਹੈ ਦੁਨੀਆ ਦੇ ਬੰਦਾ?
ਜੀ, ਮੈਂ ਅੱਜ ਤੱਕ ਮੈਂ ਮੈਂ ਮੇਰੀ ਬਿਲਕੁਲ
ਉਹ ਤੂੰ ਯੂਨੀਅਨ ਦੀ ਗੱਲ ਕਰਦਾ ਨਾ, ਯੂਨੀਅਨ 'ਚ ਵੀ ਆ ਜਾਂਗੇ, ਯੂਨੀਅਨ ਦੇ ਬੰਦੇ ਲਿਆਵਾਂਗੇ ਤੇ ਜੇ ਉਹਨਾਂ ਕਹਿ ਤਾ ਨਾ ਵੀ
ਲੈ ਸਵੇਰੇ ਸਵੇਰੇ ਲਾਇਓ ਕਰ ਮੁਕਾਵਾਂਗੇ।
ਨਹੀਂ, ਮੇਰੀ ਇੱਕ ਗੱਲ ਸੁਣ ਵੀ ਜੇ ਆਪਣਾ ਤੂੰ ਤੈਨੂੰ ਜਦੋਂ ਇਦਾਂ ਕਹਿ ਰਿਹਾ ਵੀ ਤੂੰ ਪ- ਜਿਹੜੀ ਬਣਦੀ ਚੀਜ਼ ਤੂੰ ਦੇ ਦੇ, ਫੇਰ ਜਿਹੜਾ ਕੰਮ ਬਾਅਦ ਵਿੱਚ ਆਣ ਕੇ ਜਦੋਂ ਖਲਾਰਾ ਜੀ ਪਾਉਣਾ, ਖਲਾਰਾ ਪਵਾ ਕੇ ਵੀ ਤੇ ਦੇਣੇ ਪੈਣੇ ਆ।
ਨਾ।
ਤੁਸੀਂ ਕ- ਕਰੀ ਜਾਂਦੇ ਹੋ। ਮੈਂ ਤੈਨੂੰ ਕਹਿੰਦਾ ਪੰਜ ਸੱਤ ਬੰਦੇ ਆਓ, ਮੈਂ ਸਮਝਾ ਦਾਂਗਾ ਵੀ ਆਹ ਚੀਜ਼ ਹੋਈ ਆ ਤੇ ਆਹ ਹੋਈ ਆ।
ਕਿਹੜੀ ਗੱਲ ਸਮਝਾਈ? ਦੱਸ ਸਾਨੂੰ ਕੀ ਗੱਲ ਹੋਈ ਹੈ, ਦੱਸ ਮੈਨੂੰ।
ਇਹ ਜਿਹੜੀਆਂ ਦੋ ਬੇਟੀਆਂ ਨਾ, ਮੈਂ ਬਾਅਦ ਚ ਦੋ ਦੋ ਦੇ ਪੈਸੇ ਲਏ, ਮੈਂ ਬੇਟੀਆਂ ਉਹ ਕਹਿੰਦੇ ਲਈਦੀਆਂ ਇਹਨਾਂ ਕੋਲੋਂ ਜਿਹੜੇ ਲਾਸਟ ਮੇਰੇ ਕੋਲੋਂ ਪੈਸੇ ਲੈ ਕੇ ਗਏ ਆਏ।
ਹਾਂ। ਹੂੰ।
ਹਾਂ, ਇਹ ਆਇਆ ਮੇਰੇ ਕੋਲ, ਕਹਿੰਦੇ ਗੱਡੀਆਂ।
ਦੋ ਮੈਂ ਇੱਕ ਇੱਕ ਪਿਛਲੇ ਮਹੀਨੇ ਦੀ, ਦੋ ਇਸ ਮਹੀਨੇ ਦੀ ਆ, ਤਾਂ ਪੈਸੇ ਉਹਨਾਂ ਨੂੰ ਮੈਂ ਦੇ ਦਿੱਤੇ ਆ। ਤੁਸੀਂ ਸਵੇਰੇ ਆ ਜਾਓ, ਪੰਜ ਸੱਤ ਬੰਦੇ ਆ ਜਾਓ, ਮੈਂ ਕੱਲ ਨੂੰ ਮੈਂ ਸੱਦ ਲੂੰਗਾ।
ਕਿੱਥੇ?
ਮੈਂ ਸੱਦ ਲਾਂਗਾ ਦਫ਼ਤਰ ਜਾਂ ਯੂਨੀਅਨ ਤੇ ਮੈਂ ਆ ਜਾਊਂਗਾ, ਮੈਨੂੰ ਕੀ ਆ।
ਤੂੰ ਯੂਨੀਅਨ 'ਚ ਕੀ ਕਹੇ, ਜਿੱਥੇ ਗਏ ਉੱਥੇ ਆ ਜਾਂਗੇ, ਯੂਨੀਅਨ ਦੀ ਕਿਹੜੀ ਗੱਲ ਆ?
ਯੂਨੀਅਨ ਯਾਰ ਅੱਜ ਉਹ ਇੱਕ ਮਿੰਟ ਮੇਰੀ ਗੱਲ ਸੁਣੋ ਭਾਜੀ, ਥ੍ਰੈਟ ਨਹੀਂ ਕਰਨਾ ਮੈਨੂੰ, ਸਮਝ ਗਏ ਨਾ?
ਥ੍ਰੈਟ ਕਾਹਦਾ ਕਰਨਾ ਵਾ? ਤਲਖੀ ਜਿਹੜੇ ਤੂੰ ਬੋਲਣ ਡਿਆ, ਥ੍ਰੈਟ ਵਾਲੀ ਕਿਹੜੀ ਗੱਲ ਵਾ? ਉੱਚੀ ਉੱਚੀ ਤੂੰ ਬੋਲਣ ਡਿਆ, ਥ੍ਰੈਟ ਵਾਲੀ ਕਿਹੜੀ ਗੱਲ ਵਾ ਇਹਦੇ ਚ? ਹੈ ਦਬਕੇ ਸਾਨੂੰ ਤੂੰ ਮਾਰਨ ਡਿਆ ਉੱਚੀ ਉੱਚੀ ਬੋਲ ਕੇ, ਇਹ ਚ ਕਿਹੜੀ ਥ੍ਰੈਟ?
ਤੁਸੀਂ ਤਾਂ
ਤੈਨੂੰ ਕਿਹੜੇ ਲਈ ਕੀਤਾ ਵਾ ਤੈਨੂੰ? ਜਾਂ ਦੇ ਦੇ ਜਾਂ ਦਰਖਾਸਤ ਜਿਹੜੀ ਸਾਡੀ ਦੇਣੀ ਹੈ ਤੂੰ।
ਮੈਂ ਖਾਲਿਸਤਾਨੀ ਆ ਤੇ ਮੈਂ ਆਊਂਗਾ।
ਹੈਗਾ ਵਾ, ਆਹੋ ਹੈਗਾ ਹੀ ਹੋ। ਜਾਂ ਲਿਖਾ ਦੇ ਨਾਮ, ਲਿਖਾ ਦੇ ਨਾਮ, ਜਾ।
ਚਲੋ ਕੋਈ ਨਹੀਂ, ਦੇਖ ਲਾਂਗਾ।
ਲਿਖਾ ਨਾਮ, ਜਾ ਲਿਖਾ ਦੇ, ਲਿਖਾ ਨਾਮ ਤੂੰ ਦੇ ਦਰ- ਦਰਖਾਸਤ ਮੇਰੀ।
ਕੋਈ ਨਹੀਂ ਦੇਖ।
ਤੂੰ ਤਾਂ ਤੇ ਚੜਦਾ ਇਹਨਾਂ ਤੈਨੂੰ ਸਗੋਂ ਆਰਾਮ ਨਾਲ ਗੱਲ ਕਰਨ ਡਿਆ ਤੇਰੇ ਨਾਲ ਅਸੀਂ।
ਮੈਂ ਵੀ ਰਬਾਨ ਨਾਲ ਕਰਿਆ ਕਰਾਂ।
ਤੈਨੂੰ ਨਾ ਕਿਸੇ ਨੇ ਤਲਖੀ ਚ ਬੋਲਿਆ, ਨਾ ਤੈਨੂੰ ਸਾਰੇ ਗਾਲ ਕੱਢੀ, ਨਾ ਕੁਛ ਨਹੀਂ। ਹੁਣ ਮੈਂ ਤੈਨੂੰ ਉਹ ਗੱਲ ਕਹੀ ਆ ਨਾ। ਮੇਰੀ ਇੱਕ ਗੱਲ ਸੁਣ, ਤੈਨੂੰ ਸਵੇਰੇ ਪ- ਤੈਨੂੰ ਸਵੇਰੇ ਪਹਿਚਾਣ, ਮੇਰੀ ਸੁਣ ਗੱਲ, ਸਵੇਰੇ ਪਹਿਚਾਣ ਦੱਸੀ ਤੈਨੂੰ ਆਪਣੀ, ਹੁਣ ਤੈਨੂੰ ਉਹ ਗੱਲ ਕਹੀ ਆ। ਪਰ ਜੇ ਤੂੰ ਕਹਿਣ ਡਿਆ ਵਾ ਤੇ ਆਹੋ ਹੈਗਾ ਹੀ ਗੱਲ ਆਸਾਨੀ ਕਰ ਲੈ ਜੋ ਕਰਨਾ।
ਪਛਾਣ ਦਿੱਤੀ ਆ ਜਾਂ ਦਿੱਤੀ ਆ, ਮੈਂ ਵੀ ਕਹਿੰਦਾ ਵੀ ਪੰਜ ਚਾਰ ਬੰਦੇ ਲਿਆਇਓ ਥੋੜੇ ਯੂਨੀਅਨ।
ਨਹੀਂ ਤੇ ਤੇਰੇ ਤੇਰਾ ਮਤਲਬ ਕੀ ਬਣਦਾ ਵਾ ਤੇਰਾ ਕ- ਨਹੀਂ ਤੂੰ ਤੇਰੀ ਜੁਰਤ ਕਿੱਦਾਂ ਆਈ? ਤੂੰ ਮੈਨੂੰ ਟੇਢੇ ਢੰਗ ਦੇ ਨਾਲ, ਮੇਰੀ ਸੁਣ, ਹੈਲੋ, ਤੂੰ ਟੇਢੇ ਢੰਗ ਦੇ ਨਾਲ ਮੈਨੂੰ ਖਾਲਿਸਤਾਨੀ ਮੂੰਹ ਜਿਹਾ ਬਣਾ ਕੇ ਗਿਆ ਹੈਗਾ ਤੇ ਹੈਗਾ ਹੀ ਉਹ ਗਾਲ ਵਾ ਇਹ ਕੋਈ?
ਤੁਸੀਂ ਮੈਂ ਨਹੀਂ ਕਿਹਾ ਭਾਜੀ, ਤੁਸੀਂ ਕਿਹਾ ਮੈਨੂੰ।
ਤੇ ਤੂੰ ਤੇਰਾ ਹੁਣ ਮ- ਗੱਲ ਕਰਨ ਦਾ ਮਤਲਬ ਨਹੀਂ ਬਣਦਾ ਜਦੋਂ ਸਵੇਰੇ ਗੱਲ ਹੋਈ ਆ।
ਨਹੀਂ, ਤੁਸੀਂ ਮੈਨੂੰ ਆਪੂ ਕਿਹਾ ਵਾ।
ਮੈਂ ਸਵੇਰੇ ਗਿਆ ਵਾ।
ਮੈਂ ਕਰ ਦੇਣਾ, ਮੈਂ ਉਹ ਕਰ ਦੇਣਾ।
ਕੀ ਕਿਹਾ?
ਤੁਸੀਂ ਤੁਸੀਂ ਆਪੂ ਕਿਹਾ ਨਾ ਮੈਂ
ਕੀ ਕਰ ਦੇਣਾ? ਦੱਸ ਕੀ ਕਰ ਦੇਣਾ?
ਕੀ ਕਰ ਦੇਣਾ? ਤੇਰੇ ਕੋਲ ਪੈਸੇ ਲੈਣੇ ਆ, ਤੈਨੂੰ ਕੀ ਕਰ ਦੇਣਾ?
ਕੀ ਕਰ ਦੇਣਾ ਤੂੰ? ਦੋ ਦੇਵਾਂ ਤੈਨੂੰ, ਕੀ ਕਰ ਦੇਣਾ?
ਹਾਂ, ਤੇਰੇ ਕੋਲ ਪੈਸੇ ਲੈਣੇ ਆ,
ਦੋ ਦੇਵਾਂ ਤੂੰ? ਗੱਲ ਤੇ ਪੈਸੇ ਲੈਣੇ ਆ, ਕਰਨ ਦੀ ਤੇ ਕੋਈ ਜਗ੍ਹਾ ਨੌਬਤ ਹੀ ਨਹੀਂ ਹੈ।
ਮਨਾ ਨਹੀਂ ਕੀਤਾ ਮੈਂ। ਸਵੇਰੇ ਆਓ, ਚਾਰ ਪੰਜ ਬੰਦੇ ਆਓ, ਬੈਠ ਕੇ ਗੱਲ ਮੁੱਕਦੀ ਆ।
ਪਰ ਤੂੰ ਜਿਹੜੀ ਹਾਂ ਜਿਹੜਾ ਹਾਂ ਜਿਹੜੇ ਮੈਨੂੰ ਜਿਹੜਾ ਮੂੰਹ ਜਿਹਾ ਬਣਾ ਕੇ ਕਹਿ ਦਿੱਤਾ ਵੀ ਖਾਲਿਸਤਾਨੀ ਤੇ ਜਾਊਂ ਆ, ਇਹ ਤੇਰਾ ਕੀ ਮਤਲਬ ਬਣਦਾ ਇੰਨੀ ਗੱਲ ਕਹਿਣ ਦਾ?
ਤੁਸੀਂ ਆਪੂ ਕਿਹਾ ਨਾ ਮੈਨੂੰ।
ਤੇ ਹੈਗਾ ਵਾ, ਇਹ ਚ ਕਿਹੜੀ ਗੱਲ ਵਾ? ਚੋਰੀ ਹੈ ਕੋਈ?
ਕਹਿੰਦਾ ਵੀ ਜੇ ਤੁਸੀਂ ਮੈਨੂੰ ਕਿਹਾ ਤੇ ਮੈਂ ਜੇ ਗੱਲ ਕਰਤੀ ਤੇ
ਇਹ ਗਾਲ ਵਾ ਕੋਈ? ਦੱਸ ਮੈਨੂੰ, ਇਹ ਗਾਲ ਵਾ?
ਤੇ ਮੈਂ ਕਿਹਾ ਵਾ ਗੱਲ ਆ।
ਆਪਣੇ ਪੰਥ ਦੀ, ਆਪਣੇ ਕੌਮ ਦੀ ਗੱਲ ਕਰਨੀ ਗਾਲ ਆ ਕੋਈ?
ਕਿਹਾ ਵਾ ਮੈਂ ਕੋਈ ਕਿਹਾ ਗੱਲ?
ਤੂੰ ਉਲਟਾ ਜਿਹਾ ਮੂੰਹ ਬਣਾ ਕੇ ਤੇ ਮੈਨੂੰ ਸਿੱਧਾ ਹਿੱਦਾਂ ਕਹਿ ਦਿੱਤਾ ਵਾ ਤੂੰ।
ਮੈਂ ਤੁਹਾਡੇ ਸਾਹਮਣੇ ਤੁਹਾਨੂੰ ਵੀਡੀਓ ਕਾਲ ਕਰੇਗਾ ਨਾ, ਉਲਟਾ ਮੂੰਹ ਬਣਾਤਾ ਮੈਂ।
ਕੀ?
ਮੈਂ ਉਲਟਾ ਇੱਕ ਮਿੰਟ ਭਾਜੀ, ਉਹਨੇ ਇੱਕ ਨਾ ਬੱਲੇ ਮੈਂ ਕਹਿੰਦੇ ਆ ਕਿ ਗੱਡੀ ਲੈ ਦੀ ਬੱਲੇ ਨੂੰ ਨਾਲ ਲਾਇਓ ਬੰਦੇ ਹੋਰ, ਮੈਂ ਗੱਡੀ ਵੀ ਨਹੀਂ ਲਈ ਦੀ ਇਹਨਾਂ ਕੋਲੋਂ।
ਚਲ ਕਰਦੇ ਆ ਯਾਰ, ਤੈਨੂੰ ਮਿਲਦੇ ਆ ਯਾਰ, ਮਿਲਦੇ ਆ ਤੈਨੂੰ, ਮਿਲਦੇ ਆ, ਮਿਲਦੇ ਆ ਤੈਨੂੰ ਤੈਨੂੰ ਮਿਲਦੇ ਆ, ਉਹ ਤੈਨੂੰ ਮਿਲਦੇ ਆ, ਮਿਲਦੇ ਆ ਤੈਨੂੰ ਸਾਹਮਣੇ ਕਰਦੇ ਆ ਤੇਰੇ ਨਾਲ ਗੱਲਬਾਤ।
ਤੈਨੂੰ ਮਿਲਣਾ ਹੀ ਪੈਣਾ ਵਾ। ਹਾਂ ਹਾਂ
ਪਾਟੇ ਖਾਦੇ ਹੁੰਦੇ ਜਿੱਦਾਂ ਸਾਲੇ ਨੇ।
ਹਾਂ।